ਚਾਰ ਦੋ ਵੀ ਰਲ ਜਾਓ ਇਕੱਠੇ, ਦੋਵੇਂ ਜਾਣੇ ਰਲ ਕੇ ਜੇ ਬਾਹਰ ਪੈਸਾ ਲਾਉਣਾ, ਇੱਥੇ ਚਾਰ ਰਲ ਕੇ ਕਹੋ ਆਜੋ ਆਪਾਂ ਇੱਥੇ ਰਾਜਪੁਰੇ ਜਾ ਕੇ ਨਿੱਕਾ ਜਿਹਾ ਕੋਈ ਕਾਰੋਬਾਰ ਖੋਲ੍ਹੀਏ, ਕੋਈ ਫੂਡ ਦਾ ਕੰਮ ਖੋਲ੍ਹ ਲਈਏ। ਦੋ ਜਣ ਰਲ ਜਾਓ, ਤਿੰਨ ਰਲ ਜਾਓ। ਐਵੇਂ ਕਿਸੇ ਨੂੰ ਨਾ ਕਹੋ ਉਹ ਦੂਜੀਆਂ ਸਟੇਟਾਂ ਤੋਂ ਆਣ ਕੇ ਸਾਡੇ ਇੱਥੇ ਸੂਬੇ 'ਚ ਮੱਲ ਮਾਰੀ ਜਾਂਦੇ। ਜਦੋਂ ਆਪਾਂ ਨਹੀਂ ਕੰਮ ਕਰਨਾ, ਉਹਨਾਂ ਤੇ ਕਰਨਾ ਹੀ ਹੈ ਨਾ ਫਿਰ। ਅਸੀਂ ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ। ਇੱਕ ਆਪਣੇ ਅੰਦਰ ਇਮਾਨਦਾਰੀ ਰੱਖੋ। ਜਦੋਂ ਤੁਸੀਂ ਕੰਮ ਕਰਨਾ, ਤੁਸੀਂ ਲੇਟ ਆਉਣਾ, ਤੁਹਾਨੂੰ ਜੇ ਕਿਸੇ ਨੇ ਟੋਕਿਆ ਨਾ, ਉਹਦਾ ਗੁੱਸਾ ਨਾ ਕਰੋ। ਕਹੋ ਜੇ ਇਹਨੇ ਲੇਟ ਆਉਣ ਤੋਂ ਟੋਕਿਆ, ਹੋ ਸਕਦਾ ਇੱਥੇ ਮੈਂ ਗਲਤ ਹੋਵਾਂ, ਕਿਉਂਕਿ ਜਿਹਨੇ ਪੈਸੇ ਦੇਣੇ ਆ ਨਾ, ਉਹਨੇ ਸਾਡੇ ਕੋਲੋਂ ਕੰਮ ਵੀ ਪੂਰਾ ਲੈਣਾ। ਉਹਨੇ ਕਹਿਣਾ ਭਾਈ ਤੂੰ ਲੇਟ ਆਇਆ, ਮੈਨੂੰ ਕੰਮ ਪੂਰਾ ਦੇ। ਮੈਂ ਆਪਣੇ ਜੀਵਨ 'ਚ ਐਸੇ ਐਸੇ ਜਲੰਧਰ ਇੱਕ ਵੀਰ ਸਾਨੂੰ ਮਿਲੇ ਅੰਮ੍ਰਿਤਸਰ ਏਅਰਪੋਰਟ ਤੇ, ਉਹਨਾਂ ਦਾ ਆਪਣਾ ਆ ਜਿਹੜੀਆਂ ਪਾਰਕਾਂ ਬਣਦੀਆਂ ਨੇ, ਜਿਹੜਾ ਗਾਰਡਨ ਆ, ਜਿੰਨਾ ਵੀ ਟੂਲ ਬਣਦਾ ਵਾ, ਮਸ਼ੀਨਾਂ, ਉਹਨਾਂ ਦਾ ਆਪਣਾ ਬਹੁਤ ਵੱਡਾ ਕਾਰੋਬਾਰ ਹੈ। ਕਹਿੰਦੇ ਅਸੀਂ, ਮੈਂ ਤੇ ਮੇਰੇ ਪਿਤਾ ਨੇ ਪ੍ਰਣ ਕੀਤਾ ਸੀ ਕਿ ਅਸੀਂ ਪੰਜਾਬੀ ਆਪਣੇ ਕਾਰੋਬਾਰ 'ਚ ਰੱਖਣੇ। ਪਰ ਜਿਹੜੀ ਉਹਨਾਂ ਨੇ ਇੱਕ ਸ਼ਿਕਵਾ ਕੀਤਾ ਉਹ ਵੀ ਸੁਣਨ ਵਾਲਾ। ਉਹ ਕਹਿੰਦੇ ਸਾਡੇ ਕੰਨਾਂ ਨੂੰ ਹੱਥ ਲਵਾਤੇ ਕਈਆਂ ਨੇ। ਜੇ ਲੇਟ ਆਇਆ ਨੌਜਵਾਨ ਤਾਂ ਅਸੀਂ ਪੁੱਛਿਆ ਵੀ ਤੂੰ ਲੇਟ ਕਿਉਂ ਆਇਆ? ਉਸ ਲੇਟ ਆਉਣ ਦੀ ਬਜਾਏ ਕਹਿੰਦਾ ਜੀ ਮੇਰਾ ਹਿਸਾਬ ਕਰ ਦਿਓ। ਤੇ ਅਸੀਂ ਕਿਹਨੂੰ ਰੱਖੀਏ? ਸਾਨੂੰ ਥੋੜ੍ਹਾ ਬਹੁਤਾ ਆਪਣੀ ਜ਼ਿੰਦਗੀ 'ਚ ਵਦੇਸ਼ਾਂ ਵਿੱਚ ਵੀ ਜਾ ਕੇ ਤਾਂ ਸਾਡੇ ਨੌਜਵਾਨ ਕੰਮ ਕਰਦੇ ਆ ਨਾ, ਮਿਹਨਤ ਕਰਦੇ ਆ ਨਾ। ਕੰਮ ਕਰੋ, ਮਿਹਨਤ ਕਰੋ। ਕੰਮ ਕਰਨ ਵਾਲਾ ਬੰਦਾ ਕਦੀ ਵੀ ਭੁੱਖਾ ਨਹੀਂ ਮਰਦਾ, ਨਹੀਂ ਕਰਦਾ। ਕੋਈ ਵੀ ਕੰਮ ਸਿੱਖ ਲਓ, ਲੱਕੜ ਦਾ ਕੰਮ ਸਿੱਖ ਲਓ, ਟਾਈਲਾਂ ਲਾਉਣੀਆਂ ਸਿੱਖ ਲਓ, ਕਲਾ ਸਿੱਖੋ ਆਪਣੇ ਅੰਦਰ, ਕੰਮ ਕਰਨ ਦੀ ਕਲਾ ਸਿੱਖੋ। ਕੋਈ ਵੀ ਕੰਮ ਹੈ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੰਮ ਹੀ ਹੁੰਦਾ। ਆ ਵਦੇਸ਼ਾਂ ਵਿੱਚ ਜਿਹੜਾ ਘਾਹ ਕੱਟਦਾ ਨਾ, ਉਹ ਵੀ ਆਪਣੇ ਆਪ ਨੂੰ ਪਤਾ ਕੀ ਕਹਿੰਦਾ, ਮੈਂ ਜੌਬ ਕਰਕੇ ਆਇਆ। ਵਦੇਸ਼ਾਂ ਵਿੱਚ ਕੋਈ ਘਾਹ ਵੀ ਕੱਟ ਕੇ ਆਉਂਦਾ ਨਾ, ਉਹਨੂੰ ਪਤਾ ਕਿੱਥੋਂ ਆਇਆ, ਕਹਿੰਦਾ ਮੈਂ ਆਪਣੀ ਜੌਬ ਤੋਂ ਆਇਆ। ਕੰਮ ਨੂੰ ਜੌਬ ਕਹੋ ਆਪਣੀ, ਮੇਰਾ ਕੰਮ ਹੈ, ਛੋਟਾ ਹੈ ਜਾਂ ਵੱਡਾ, ਫਿਰ ਕਿਹੜੀ ਗੱਲ, ਕੰਮ ਤੇ ਕੰਮ ਹੀ ਹੈ। ਜਿਸ ਬੰਦੇ ਨੇ ਆਪਣੀ ਜ਼ਿੰਦਗੀ 'ਚ ਕੰਮ ਕੀਤਾ ਨਾ, ਉਹ ਕਦੀ ਵੀ ਭੁੱਖਾ ਨਹੀਂ ਮਰਦਾ ਪਿਆਰਿਓ। ਨਾ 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 ਨਾ, ਭੁੱਖਾ ਨਹੀਂ ਮਰਦਾ। ਆਪਾਂ ਆਪਣੇ ਘਰਾਂ ਵਿੱਚ ਵੀ ਕੰਮ ਕਰਦੇ ਹਾਂ, ਮਿਹਨਤ ਕਰੋ ਆਪਣੇ ਘਰਾਂ ਦੇ ਵਿੱਚ। ਘਰਾਂ 'ਚ ਮੱਝਾਂ ਦੋ ਰੱਖੀਆਂ, ਮੈਂ ਕਹਿੰਦਾ ਜੇ ਘਰ 'ਚ ਮੱਝਾਂ ਹੀ ਦੋ ਰੱਖੀਆਂ ਨਾ, ਉਹਨੂੰ ਸਵੇਰੇ ਟਾਈਮ ਨਾਲ ਉੱਠ ਕੇ ਪੱਠੇ ਪਾ ਦਿਓ, ਉਹਨੂੰ ਨਵਾ ਦਿਓ, ਸਿਰ 'ਤੇ ਪੱਖਾ ਲੱਗਾ, ਦੋ ਵਾਰ ਉਹਦਾ ਇਸ਼ਨਾਨ ਕਰਾ ਦਿਓ, ਸ਼ਾਮਾਂ ਤੱਕ ਅੱਧਾ ਕਿਲੋ ਦੁੱਧ ਉਹਨੇ ਵਧਾ ਹੋਣਾ। ਤੇ ਜੇ ਸਵੇਰ ਦੀਆਂ ਭੁੱਖੀਆਂ ਬੱਝੀਆਂ ਵਾ, ਪੱਠੇ ਪਾਏ ਕੋਈ ਨਹੀਂ, ਤੇ ਆਪ ਪੀਰਾਂ ਦੇ ਤੁਰ ਪਓ, ਫੱਕਰਾਂ ਨੂੰ ਕਹੋ ਬਾਬਾ ਜੀ ਸਾਡੀ ਮੱਝ ਦੁੱਧ ਦੇ ਆਵੇ। ਹੁਣ ਬਾਬੇ ਨੇ ਕਿਹੜਾ ਗਾਚਾ ਬੀਜਿਆ ਵੀ ਤੁਹਾਡੇ ਘਰ ਛੱਡ ਆਊਗਾ ਟੋਕਰਾ ਭਰ ਕੇ? ਬਾਬੇ ਨੇ ਪੱਠੇ ਬੀਜੇ ਆ ਜੀ? ਬੋਲੋ ਸਾਧ ਸੰਗਤ, ਬੋਲੋ ਗੁਰੂ ਕੇ ਪਿਆਰਿਓ। ਤੁਸੀਂ ਮੱਝਾਂ ਆਪਣੇ ਘਰ ਰੱਖ ਕੇ ਕਿ ਬਾਬੇ ਨੂੰ ਵੀ ਕਹੋ ਜਾ ਕੇ ਬਾਬਾ ਜੀ ਸਾਡੀਆਂ ਮੱਝਾਂ ਦੁੱਧ ਵੱਧ ਦੇਣ, ਤੇ ਬਾਬੇ ਨੂੰ ਕਹੋ ਕਰ ਅਰਦਾਸ ਤਗੜਾ ਹੋ ਕੇ ਭਲਾ ਤੇ ਤੇਰੀ ਇਕੱਲੀ ਅਰਦਾਸ ਕੀਤੀਆਂ ਗੱਲ ਬਣ ਜਾਣੀ ਆ। ਮੱਝ ਨੂੰ ਗਾਚਾ ਪਾਉਣਾ ਪੈਣਾ, ਪੱਠੇ ਪਾਉਣੇ ਪੈਣੇ, ਗਤਾਵਾ ਕਰਨਾ ਪੈਣਾ, ਤਾਂ ਜਾ ਕੇ ਦਸ ਲੀਟਰ ਦੁੱਧ ਦੇਊਗੀ। ਤੁਹਾਨੂੰ ਪ੍ਰੈਕਟੀਕਲ ਕੰਮ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਹੈ। ਮੱਝਾਂ ਗਾਵਾਂ ਨੂੰ ਜੋ ਉਹਦੀ ਬਣਦੀ ਖੁਰਾਕ ਦਿਓ। ਜੇ ਦੋ ਗੱਡੀਆਂ ਰੱਖੀਆਂ, ਟੈਕਸੀ ਰੱਖੀ ਹੈ, ਉਹਦੀ ਟਾਈਮ ਨਾਲ ਸਰਵਿਸ ਕਰਾਓ।
ਉਹਦੀ ਉਹਨੂੰ ਉਹਦੀ ਰਿਪੇਅਰ ਕਰਾਓ, ਉਹਦੇ ਟਾਈਮ ਨਾਲ ਟਾਇਰ ਪਵਾਓ, ਉਹਦਾ ਉਹਦਾ ਇੱਕ ਡੈਰੀ ਲਾ ਲਓ। ਜਿਹੜੇ ਵੀਰ ਟੈਕਸੀਆਂ ਦਾ ਕੰਮ ਕਰਦੇ ਆ, ਉਹ ਪੂਰਾ ਪਲੈਨਿੰਗ ਦੇ ਨਾਲ ਕੰਮ ਕਰਦੇ, ਬਿਜ਼ਨਸ ਕੀਤਾ ਜਿਨ੍ਹਾਂ ਨੇ, ਮਿਹਨਤ ਕੀਤੀ, ਕਿਤੋਂ ਦੇ ਕਿਤੇ ਪਹੁੰਚ ਗਏ। ਵਦੇਸ਼ਾਂ ਵਿੱਚ ਆਪਣੇ ਵੀਰ ਕਈ ਇਦਾਂ ਦੇ ਗਏ, ਕਹਿੰਦੇ ਜੀ ਖਾਲੀ ਹੱਥ ਆਏ ਸੀ, ਅੱਜ ਰੱਬ ਨੇ ਵਧੀਆ ਭਾਗ ਲਾਏ, ਅਸੀਂ ਆਪੋ ਆਪਣੇ ਕਾਰੋਬਾਰ ਖੜੇ ਕਰਕੇ ਬੈਠੇ ਹਾਂ। ਅੱਗੇ ਉਹਨਾਂ ਨੇ ਬੰਦੇ ਕੰਮ ਤੇ ਰੱਖੇ ਹੋਏ ਆ। ਤਾਂ ਉਹ ਨਾਲ ਸਾਨੂੰ ਇੱਕ ਸੁਨੇਹਾ ਦਿੰਦੇ ਆ, ਕਹਿੰਦੇ ਪੰਜਾਬ ਦੇ ਵੀਰਾਂ ਨੂੰ ਕਹੋ ਕਦੀ ਨਰਵਸ ਨਾ ਹੋ, ਜਿੱਥੇ ਬੈਠੇ ਹੋ ਕੰਮ ਕਰੋ, ਕੰਮ ਕਰਕੇ ਸ਼ਾਮ ਨੂੰ ਆਪਣੇ ਟੱਬਰ ਚ ਆਓ, ਪਰਿਵਾਰ ਚ ਆਓ, ਆਪਣੇ ਬੱਚਿਆਂ ਚ ਆਓ, ਆਪਣੇ ਚ ਇੱਕ ਸੰਗਤ ਚੰਗੀ ਕਰੋ, ਮਾੜੀਆਂ ਆਦਤਾਂ ਤੋਂ ਬਚੋ, ਨਸ਼ਿਆਂ ਤੋਂ ਆਪਣੇ ਆਪ ਨੂੰ ਬਚਾਉਣਾ। ਨਸ਼ੇ ਦੇ ਲਾਗੇ ਕੋਈ ਧੱਕੇ ਨਾਲ ਸਾਡੇ ਮੂੰਹ 'ਚ ਨਸ਼ਾ ਨਹੀਂ ਪਾਉਂਦਾ ਨੌਜਵਾਨੋਂ, ਪਾਉਂਦਾ ਹੈ ਜੀ? ਅਸੀਂ ਸਰਕਾਰਾਂ ਨੂੰ ਬਲੇਮ ਦਿੰਦੇ ਹਾਂ ਜੀ ਸਰਕਾਰਾਂ। ਜਦੋਂ ਸਾਡੇ ਪੁੱਤਰ ਧੀ ਦਾ ਵਿਆਹ ਸ਼ਾਦੀ ਹੁੰਦਾ ਭਲਾ, ਉਦੋਂ ਨਸ਼ਾ ਕੌਣ ਲੈ ਕੇ ਆਉਂਦਾ ਜੀ ਭਲਾ? ਜਦੋਂ ਅਸੀਂ ਆਪਣੇ ਪੁੱਤਰ ਧੀ ਦਾ ਵਿਆਹ ਕਰਦੇ ਹਾਂ, ਉਦੋਂ ਨਸ਼ਾ ਸਾਡੇ ਘਰ 'ਚ ਕੌਣ ਲੈ ਕੇ ਆਉਂਦਾ ਜੀ ਭਲਾ? ਬੋਲੋ ਸਾਧ ਸੰਗਤ ਜੀ। ਸਰਕਾਰ ਛੱਡ ਕੇ ਜਾਂਦੀ ਹੈ? ਮਤਲਬ ਆਪਣੇ ਪੁੱਤਰ ਦਾ ਆਨੰਦ ਕਾਰਜ ਹੈ, ਧੀ ਦਾ ਆਨੰਦ ਕਾਰਜ ਹੈ, ਉਹ ਨਸ਼ਾ ਆਪਣੇ ਘਰ ਸਰਕਾਰ ਛੱਡ ਕੇ ਜਾਏਗੀ ਭਲਾ? ਕੌਣ ਛੱਡਦਾ ਭਲਾ? ਆਪ ਲੈ ਕੇ ਆਉਂਦੇ। ਜੇ ਘਰ ਨਵਾਂ ਘਰ ਬਣਾਇਆ ਤਾਂ ਵੀ ਮਹਾਰਾਜ ਦਾ ਸਰੂਪ ਘਰ ਜਾਂਦਾ, ਪਾਠ ਹੁੰਦਾ ਤੇ ਸਰੂਪ ਨੂੰ ਗੁਰਦੁਆਰਿਓਂ ਘਰ ਨੂੰ ਤੋਰ ਦਿੰਦੇ ਆ, ਤੇ ਬੰਦਿਆਂ ਨੂੰ ਕਹਿਣਗੇ ਤੁਸੀਂ ਪਰੇ ਤੰਬੂ 'ਚ ਹੋ ਜਾਓ, ਬੀਬੀਆਂ ਨੂੰ ਪ੍ਰਸ਼ਾਦਾ ਛਕਾ ਦਿਓ। ਇੱਦਾਂ ਹੀ। ਤੇ ਗ੍ਰੰਥੀ ਸਿੰਘ ਦੇ ਕੋਲ ਅਰਦਾਸ ਪਤਾ ਕੀ ਕਰਾਈ ਹੈ? ਇਹ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂ ਵਾਕਾਂ ਅਨੁਸਾਰ ਗੁਰਬਾਣੀ ਦਾ ਪ੍ਰਵਾਹ। ਇਹ ਦਰ ਘਰ ਦੇ ਪ੍ਰੀਤਵਾਨ। ਬੋਲੋ ਜੀ, ਇਹ ਕੌਣ ਆ ਭਲਾ? ਗ੍ਰੰਥੀ ਸਿੰਘ, ਪਾਠੀ ਸਿੰਘ ਵੀ ਮੇਰੇ ਵੀਰ ਬੈਠੇ ਆ, ਉਹ ਨਾ ਬੋਲਣਗੇ ਤੁਹਾਂ ਉਹਨਾਂ ਦੇ ਗਲ ਪੈਣਾ, ਉਹਨਾਂ ਦੀ ਮਜਬੂਰੀ ਬੋਲਣਾ। ਉਹਨਾਂ ਤੇ ਜਿਹੜਾ ਬੰਦਾ ਜਿਹਦੀ ਡੈਥ ਪੀ ਕੇ ਹੋਈ ਆ ਨਾ, ਉਹਨੂੰ ਵੀ ਕਹਿਣਾ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ। ਜਿਹੜਾ ਮਰਿਆ ਪੈਲਸ ਵਿੱਚ ਨਾ ਪੀ ਕੇ, ਉਹਦੀ ਅਰਦਾਸ ਤੇ ਵੀ ਜੇ ਸਾਨੂੰ ਸੱਦੋਗੇ ਅਸੀਂ ਇਹੋ ਕਹਿਣਾ ਵਾ, ਅਸੀਂ ਨਾ ਕਹਿ ਕੇ ਮਰਨਾ ਤੁਹਾਡੇ ਕੋਲੋਂ। ਇੱਥੇ ਵੀ।